ਹਾਂਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਘੰਟੀ ਵਾਲਾ ਬਟਨ ਦੱਬਣਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਦੇ ਵਿੱਚ ਮਾਲਕਾਂ ਦਾ ਕਨੈਕਟ ਨੰਬਰ ਦੇ ਕੇ ਜਾਵਾਂਗੇ, ਵੀਡੀਓ ਪੂਰੀ ਦੇਖਿਆ ਕਰੋ। ਲਾਸਟ ਤੇ ਮਾਲਕਾਂ ਦਾ ਨੰਬਰ ਦਿੱਤਾ ਹੁੰਦਾਗਾ। ਸਾਡਾ WhatsApp number screen ਤੇ ਸ਼ੋਅ ਹੋ ਰਿਹਾ। ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਲਗਾਉਣ ਲਈ ਪੰਜ ਸੱਤ ਫੋਟੋਆਂ, ਪ੍ਰੋਪਰ ਜਾਣਕਾਰੀ ਸਾਨੂੰ ਸੈਂਡ ਕਰ ਦਿਓ, ਤੁਹਾਡੀ ਐਡ ਅਸੀਂ ਲਾ ਦਾਂਗੇ। ਅੱਜ ਹੀ ਲੈ ਕੇ ਆਏ ਜੀ Alto car LXI। Condition ਦੀ ਗੱਲ ਕਰੀਏ, ਰੰਗ ਪੇਂਟ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਗੇ, ਆਲ ਓਰੀਜਨਲ ਰੰਗ ਪੇਂਟ ਬਿਲਕੁਲ ਨਾਲ ਦਾ, ਬਹੁਤ ਸਾਫ਼ ਕੰਡੀਸ਼ਨ ਦੀ ਕਾਰ ਹੈਗੀ। ਕੋਈ ਡੈਂਟ ਵਗੈਰਾ ਨਹੀਂ ਹੈਗਾ, ਕਿਤੋਂ ਕੋਈ ਜਰ ਫਰ ਨਹੀਂ ਲੱਗੀ ਗੱਡੀ ਨੂੰ। ਅੰਦਰੋਂ ਬਾਹਰੋਂ ਗੱਡੀ ਫੁੱਲ ਸਾਫ਼ ਆ, ਸਮਾਈ 'ਚ ਰੱਖੀ ਹੋਈ ਗੱਡੀ ਹੈ ਜੀ। ਇੰਜਨ ਗੇਅਰ ਦੀ ਮਾਲਕਾਂ ਦੀ ਗਾਰੰਟੀ ਹੈ, ਹੀਟਰ Ac ਚੱਲਦੇ ਆ ਗੱਡੀ ਦੇ ਫੁੱਲ, ਬਹੁਤ ਸਾਫ਼ ਕੰਡੀਸ਼ਨ ਦੀ ਗੱਡੀ ਹੈ। ਚਾਰੇ ਟਾਇਰ ਗੱਡੀ ਦੇ 85 ਪੈਸੇ ਨੇਗੇ, HR number ਹੈਗੀ, ਬਹੁਤ ਸਾਫ਼ ਕੰਡੀਸ਼ਨ ਦੀ ਗੱਡੀ ਆ, 2010 ਮਾਡਲ ਆ। ਮਾਲਕਾਂ ਨੇ ਡਿਮਾਂਡ ਰੱਖੀ ਹੈਗੀ 1,12,000 ਰੁਪਈਆ, ਬਾਕੀ ਮੌਕੇ ਤੇ ਲੈਸ ਹੋ ਜਾਊਗਾ। ਇਹ ਕਨੈਕਟ ਨੰਬਰ ਆ ਮਾਲਕਾਂ ਦਾ 94648 27930, 94648 27930 ਕਨੈਕਟ ਨੰਬਰ ਹੈਗਾ। ਗੱਲਬਾਤ ਕਰ ਸਕਦੇ ਹੋ, ਗੱਡੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ।